ਜਦੋਂ ਵੀ ਤਰਨ ਤਾਰਨ ਹਲਕੇ ਦਾ ਜ਼ਿਕਰ ਹੁੰਦਾ ਤਾਂ ਪੰਥਕ ਪੰਥਕ ਸ਼ਬਦ ਜਿਹੜਾ ਦਾ ਜ਼ਿਕਰ ਹਮੇਸ਼ਾ ਹੁੰਦਾ ਵੀ ਹਲਕਾ ਜਿਹੜਾ ਪੰਥਕ ਹਲਕਾ ਹੈ, ਤਾਂ ਉਸ ਦੇ ਵਿੱਚ BJP ਆਪਣੇ ਆਪ ਨੂੰ ਕਿਵੇਂ ਉਭਾਰੇਗੀ?
ਜਿੱਥੇ ਸਿੱਖ ਕੌਮ ਦੀ ਗੱਲ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਾਡੀ ਸਿੱਖ ਕੌਮ ਲਈ ਹਮੇਸ਼ਾ ਹੀ ਸੁਹਿਰਦਤਾ ਬਣ ਕੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੇ ਆ ਰਹੇ। ਪਿਛਲੇ ਸਤਾਰਾਂ ਸਾਲਾਂ 'ਚ ਕਿਸੇ ਨੇ ਉਹ ਉਪਰਾਲਾ ਨਹੀਂ ਕੀਤਾ। ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹ ਕੇ ਇੱਕ ਚਾਨਣ ਮਨਾਰੇ ਦਾ ਕੰਮ ਕੀਤਾ, ਲੰਗਰਾਂ ਤੋਂ ਜੀਐਸਟੀ ਖਤਮ ਕੀਤੀ ਹੈ।
ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ BJP ਸਟੈਂਡ ਆਊਟ ਨਹੀਂ ਹੋ ਰਹੀ। ਇੰਨੇ ਇਸ ਸਭ ਦੇ ਬਾਵਜੂਦ ਵੀ ਕੀ ਕਾਰਨ ਨੇ ਜੋ BJP ਨੂੰ ਪੰਜਾਬ ਦੇ ਵਿੱਚ ਆਪਣੀ ਪਕੜ ਬਣਾਉਣ ਨੂੰ ਰੋਕ ਰਹੇ ਨੇ?
ਅੱਜ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਨਾਲ ਗੱਠਜੋੜ ਦਾ ਹਿੱਸਾ ਸੀ, ਕਿਉਂਕਿ ਅਕਾਲੀ ਦਲ ਨੇ ਕਦੀ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨਾਂ ਹੀ ਨਹੀਂ ਲਿਆ ਜੀ। ਤੁਸੀਂ ਦੇਖੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਾਡਾ ਪੰਜਾਬ ਦੇ ਵਿੱਚ ਵੋਟ ਪਰਸੈਂਟੇਜ ਸਾਢੇ ਅਠਾਰਾਂ ਉੱਨੀ ਪਰਸੈਂਟ ਯਕਦਮ ਗਿਆ, ਪੰਜਾਬ ਦੇ ਲੋਕਾਂ ਨੇ ਵੋਟ ਪਾਈ ਹੈ ਨਾ ਜੀ।
ਪੰਜਾਬ ਸਰਕਾਰ ਇਸ ਸਵਾਲ ਖੜਾ ਕਰ ਰਹੀ ਵੀ ਹਾਲ ਤੱਕ ਜਿਹੜਾ ਹੈ ਸੋਲਾਂ ਸੌ ਕਰੋੜ ਪੈਕੇਜ ਦੀ ਹਾਲ ਤੱਕ ਇੱਕ ਕਿਸ਼ਤ ਨਹੀਂ ਆਈ ਹੈ।
ਤੁਸੀਂ ਸੋਲਾਂ ਸੌ ਕਰੋੜ ਦੀ ਗੱਲ ਕਰਦੇ ਹੋ, ਲੋਕ ਕਹਿੰਦੇ ਆ ਕਿ ਪੈਸਾ ਆਇਆ ਹੀ ਨਹੀਂ, ਤੇ ਤੁਹਾਡੇ ਸਾਹਮਣੇ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਕਲੀਅਰ ਕਰ ਚੁੱਕੇ ਨੇ ਕਿ ਅੱਠ ਸੌ ਕਰੋੜ ਰੁਪਈਆ ਅਸੀਂ ਭੇਜ ਦਿੱਤਾ ਹੈ। ਜਿੱਦਾਂ ਹੀ ਇਹ ਪੈਸਾ ਲੋਕਾਂ ਤੱਕ ਪਹੁੰਚਦਾ ਹੈ ਜਾਂ ਸਾਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦਾ ਹੈ ਉਹ ਕਿੱਥੇ ਵਰਤਿਆ ਗਿਆ ਹੈ, ਕਿਉਂਕਿ ਅੱਜ ਤੱਕ ਇਦਾਂ ਦੀ ਕਦੇ ਵੀ ਕੋਈ ਗੱਲ ਨਹੀਂ ਤੁਹਾਡੇ ਸਾਹਮਣੇ ਆਈ ਹੋਊਗੀ ਕਿ ਕੇਂਦਰ ਨੇ ਕੋਈ ਐਲਾਨ ਕੀਤਾ ਤੇ ਉਹ ਮਿਲਿਆ ਨਹੀਂ। ਕੇਂਦਰ ਨੇ ਤੇ ਪਿਛਲੇ ਸਮੇਂ ਤੁਸੀਂ ਦੇਖਿਆ ਹੋਊਗਾ ਕਿ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਕਰੋੜਾਂ ਰੁਪਈਆ ਜਿਹੜਾ ਉਹ ਵਾਪਸ ਚਲਾ ਗਿਆ, ਇਹਨਾਂ ਲੋਕਾਂ ਕੋਲ ਟੈਂਡਰ ਹੀ ਨਹੀਂ ਲੱਗੇ।
ਜੇਕਰ ਤੁਸੀਂ ਇਹ ਵਿਧਾਨ ਸਭਾ ਦੀ ਸੀਟ ਜਿੱਤਦੇ ਹੋ ਤਾਂ ਡੇਢ ਸਾਲ ਦੇ ਵਿੱਚ ਐਸਾ ਵਿਸ਼ੇਸ਼ ਕੀ ਤੁਸੀਂ ਇਸ ਹਲਕੇ ਲਈ ਕਰੋਗੇ?
ਜਿੱਦਾਂ ਯੂਪੀ ਵਰਗੇ ਸੂਬਿਆਂ ਦੇ ਵਿੱਚ ਨਸ਼ੇ ਨੂੰ ਠੱਲ ਪਾਈ ਹੈ, ਗੈਂਗਸਟਰਵਾਦ ਖਤਮ ਕੀਤਾ, ਫਿਰੌਤੀਆਂ ਮੰਗਣ ਵਾਲਿਆਂ ਦਾ ਖਾਤਮਾ ਕੀਤਾ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਣਾ ਕਿ ਪਿਛਲੇ ਵੀਹ ਸਾਲਾਂ ਦੇ ਰੁਕੇ ਕੰਮ ਹੈ ਜਿਹੜੇ ਉਹ ਡੇਢ ਸਾਲ ਦੇ ਵਿੱਚ ਵਿੱਚ ਭਾਰਤੀ ਜਨਤਾ ਪਾਰਟੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਕਰਕੇ ਇੱਕ ਮੀਲ ਪੱਥਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਲਿਆਉਣ ਨੂੰ ਤਿਆਰ ਬਾਏ ਤਿਆਰ ਸਾਬਤ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਇਸ ਸਮੇਂ ਮੌਜੂਦ ਹਾਂ ਹਲਕਾ ਤਰਨ ਤਾਰਨ ਦੇ ਵਿੱਚ। ਜਿਸ ਤਰ੍ਹਾਂ ਆਪਾਂ ਜਾਣਦੇ ਕਿ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨੂੰ ਜਿਹੜੇ ਹੈ ਉਹ ਨਤੀਜੇ ਐਲਾਨੇ ਜਾਣਗੇ। ਲਗਭਗ ਹਰ ਇੱਕ ਧਿਰ ਦੇ ਵੱਲੋਂ ਆਪਣੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਐਲਾਨੇ ਗਏ ਨੇ। ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਵੱਲੋਂ ਜਿਹੜੇ ਨੇ ਹਰਜੀਤ ਸਿੰਘ ਸੰਧੂ ਹੁਣੀ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਾਰੇ ਗਏ ਨੇ। ਅੱਜ ਸਾਡੇ ਨਾਲ ਵਿਸ਼ੇਸ਼ ਗੱਲਬਾਤ ਲਈ ਮੌਜੂਦ ਨੇ। ਸਵਾਗਤ ਹੈ ਸੰਧੂ ਸਾਹਿਬ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਆਏ ਹੋ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਸੰਧੂ ਸਾਹਿਬ, ਸ਼ੁਰੂਆਤੀ ਦੌਰ ਹੈ ਚੋਣ ਮੁਹਿੰਮ ਦਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ?
ਮੈਂ ਸਭ ਤੋਂ ਪਹਿਲਾਂ ਅੱਜ ਸ਼੍ਰੀ ਗੁਰੂ ਰਾਮਦਾਸ ਦੇ ਅਵਤਾਰ ਪੁਰਬ ਤੇ ਸਮੁੱਚੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਆਪਣੇ ਵੱਲੋਂ ਵਧਾਈ ਵੀ ਦਿੰਦਾ। ਤੇ ਅੱਜ ਅਸੀਂ ਜਿਮਨੀ ਚੋਣ ਦਾ ਜਿਹੜਾ ਮੁੱਖ ਦਫ਼ਤਰ ਦਾ ਉਦਘਾਟਨੀ ਸਮਾਰੋਹ ਵੀ ਰੱਖਿਆ।
ਤਰਨ ਤਾਰਨ ਵਿਧਾਨ ਸਭਾ ਦੇ ਲੋਕਾਂ ਦਾ ਮਨ ਬਣ ਚੁੱਕਾ ਹੈ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਇਹਨਾਂ ਲੋਕਾਂ ਨੇ ਮੌਕਾ ਵੀ ਦਿੱਤਾ, ਉਹਨਾਂ ਨੂੰ ਪਰਖਿਆ ਵੀ ਹੈ, ਪਰ ਜੋ ਅੱਜ ਜ਼ਿਲ੍ਹਾ ਤਰਨ ਤਾਰਨ ਦੇ ਹਾਲਾਤ ਬਣ ਚੁੱਕੇ ਨੇ, ਲੋਕਾਂ ਦੇ ਦਿਲਾਂ 'ਚ ਇੱਕ ਸਹਿਮ ਬਣ ਚੁੱਕਾ ਹੈ, ਚਾਹੇ ਨਸ਼ੇ ਨੂੰ, ਚਾਹੇ ਗੈਂਗਸਟਰਵਾਦ ਨੂੰ, ਫਿਰੌਤੀਆਂ ਮੰਗਣ ਵਾਲਿਆਂ ਨੂੰ। ਲੋਕ ਬਦਲਾਅ ਦੇ ਰੂਪ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਦੇਖ ਰਹੇ ਨੇ ਤੇ ਲੋਕ ਇਸ ਵਾਰ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਤਰਨ ਤਾਰਨ ਵਾਸੀ ਜਿਹੜੇ ਉਹ ਤਿਆਰ ਬਾਰ ਤਿਆਰ ਨੇ।
ਸੰਧੂ ਸਾਹਿਬ, ਵੱਡਾ ਸਵਾਲ ਹੁੰਦਾ ਜਦੋਂ ਵੀ ਤਰਨ ਤਾਰਨ ਹਲਕੇ ਦਾ ਜ਼ਿਕਰ ਹੁੰਦਾ ਤਾਂ ਪੰਥਕ ਪੰਥਕ ਸ਼ਬਦ ਜਿਹੜਾ ਦਾ ਜ਼ਿਕਰ ਹਮੇਸ਼ਾ ਹੁੰਦਾ ਵੀ ਹਲਕਾ ਜਿਹੜਾ ਪੰਥਕ ਹਲਕਾ ਹੈ, ਤਾਂ ਉਸ ਦੇ ਵਿੱਚ BJP ਆਪਣੇ ਆਪ ਨੂੰ ਕਿਵੇਂ ਉਭਾਰੇਗੀ, BJP ਕਿਵੇਂ ਸਟੈਂਡ ਆਊਟ ਹੋਏਗੀ? ਕਿਉਂਕਿ ਜਿਸ ਤਰ੍ਹਾਂ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਚਾਹੇ ਕਿਸਾਨ ਅੰਦੋਲਨ ਤੋਂ ਸ਼ੁਰੂ ਕਰੀਏ ਜਾਂ ਬਾਅਦ ਦੇ ਵਿੱਚ ਵੀ BJP ਦਾ ਲਗਾਤਾਰ ਵਿਰੋਧ ਹੁੰਦਾ ਆ ਰਿਹਾ, ਤਾਂ ਇਸ ਹਲਕੇ ਦੇ ਵਿੱਚ ਤੁਸੀਂ ਬਤੌਰ ਉਮੀਦਵਾਰ ਕਿਵੇਂ ਸਟੈਂਡ ਆਊਟ ਕਰੋਗੇ? ਤੁਸੀਂ ਜ਼ਿਲ੍ਹਾ ਪ੍ਰਧਾਨ ਵੀ ਹੋ ਖੈਰ ਇੱਥੋਂ, ਤਾਂ ਚੋਣਾਂ ਦੇ ਵਿੱਚ ਕਿਵੇਂ ਸਟੈਂਡ ਆਊਟ ਕਰੋਗੇ?
ਦੇਖੋ ਜੀ, ਹਰੇਕ ਸਮੇਂ ਦੀ ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਕਰ ਲਓ, ਹਰੇਕ ਇਲੈਕਸ਼ਨ ਦੀ ਆਪਣੀ ਪਰਿਸਥਿਤੀ ਹੁੰਦੀ ਹੈ। ਦੋ ਹਜ਼ਾਰ ਬਾਈ ਦੀਆਂ ਆਪਣੀਆਂ ਪਰਿਸਥਿਤੀਆਂ ਸੀ, ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਆਪਣੀਆਂ ਪਰਿਸਥਿਤੀਆਂ ਸੀ, ਹੁਣ ਦੋ ਹਜ਼ਾਰ ਪੱਚੀ ਜਿਹੜੀਆਂ ਜਿਮਨੀ ਚੋਣ ਹੈ ਉਹਦੀ ਆਪਣੀ ਪਰਿਸਥਿਤੀ ਹੈ। ਤੁਸੀਂ ਪੰਥਕ ਹਲਕੇ ਦੀ ਗੱਲ ਕੀਤੀ ਤੇ ਜਿੱਥੇ ਸਿੱਖ ਕੌਮ ਦੀ ਗੱਲ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਾਡੀ ਸਿੱਖ ਕੌਮ ਲਈ ਹਮੇਸ਼ਾ ਹੀ ਸੁਹਿਰਦਤਾ ਬਣ ਕੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੇ ਆ ਰਹੇ। ਤੁਸੀਂ ਪਿਛਲੇ ਸਮੇਂ 'ਚ ਦੇਖਿਆ, ਪਿਛਲੇ ਸਤਾਰਾਂ ਸਾਲਾਂ 'ਚ ਕਿਸੇ ਨੇ ਉਹ ਉਪਰਾਲਾ ਨਹੀਂ ਕੀਤਾ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹ ਕੇ ਸਾਡੇ ਸਿੱਖਾਂ ਦੇ ਲਈ ਇੱਕ ਚਾਨਣ ਮਨਾਰੇ ਦਾ ਕੰਮ ਕੀਤਾ, ਲੰਗਰਾਂ ਤੋਂ ਜੀ ਐਸ ਟੀ ਖਤਮ ਕੀਤੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਲਾਲ ਕਿਲ੍ਹੇ 'ਤੇ ਪ੍ਰਕਾਸ਼ ਪੁਰਬ ਮਨਾ ਕੇ ਪੂਰੇ ਸਿੱਖ ਜਗਤ ਦਾ ਜਿਹੜਾ ਉਹ ਮਾਣ ਉੱਚਾ ਕੀਤਾ ਹੈ। ਛੋਟੇ ਸਾਹਿਬਜ਼ਾਦਿਆਂ ਦੇ ਵੀਰ ਬਾਲ ਦਿਵਸ ਮਨਾ ਕੇ ਪੂਰੇ ਭਾਰਤ ਦੇ ਵਿੱਚ ਸਿਲੇਬਸ ਤੱਕ ਜਾਰੀ ਕੀਤੇ ਨੇ ਕਿ ਪਤਾ ਲੱਗੇ ਸਿੱਖ ਕੌਮ ਦੀ ਕੀ ਕੁਰਬਾਨੀ। ਤੇ ਮੈਂ ਮਹਿਸੂਸ ਕਰਦਾ ਕਿ ਅੱਜ ਜਗਦੀਸ਼ ਟਾਈਟਲਰ ਵਰਗਿਆਂ ਨੂੰ ਜੇ ਸਜ਼ਾਵਾਂ ਦਿੱਤੀਆਂ ਤਾਂ ਭਾਰਤੀ ਜਨਤਾ ਪਾਰਟੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜਾ ਉਹ ਦਿੱਤੀਆਂ ਨੇ। ਤੇ ਜਿੱਥੇ ਪੰਥਕ ਧਿਰ ਦੀ ਗੱਲ ਆ, ਸਾਡੇ ਲੋਕ, ਇਲਾਕੇ ਦੇ ਲੋਕ ਸਮਝ ਚੁੱਕੇ ਨੇ ਕਿ ਜਿੱਥੇ ਕੌਮ ਦੀ ਗੱਲ ਆ, ਸਿੱਖ ਕੌਮ ਦੀ ਗੱਲ ਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਮੇਸ਼ਾ ਹੀ ਸਿੱਖ ਕੌਮ ਦਾ ਜਿਹੜਾ ਉਹ ਮਾਣ ਉੱਚਾ ਕੀਤਾ ਹੈ।
ਜਿਸ ਤਰ੍ਹਾਂ ਤੁਸੀਂ ਸੰਧੂ ਸਾਹਿਬ ਕਿਹਾ ਵੀ BJP ਨੇ ਹਮੇਸ਼ਾ ਜਿਹੜਾ ਪੰਜਾਬ ਲਈ ਜਾਂ ਵਿਸ਼ੇਸ਼ ਤੌਰ 'ਤੇ ਸਿੱਖ ਕੌਮ ਲਈ ਵਿਸ਼ੇਸ਼ ਉਪਰਾਲੇ ਕੀਤੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ BJP ਸਟੈਂਡ ਆਊਟ ਨਹੀਂ ਹੋ ਰਹੀ। ਇੰਨੇ ਇਸ ਸਭ ਦੇ ਬਾਵਜੂਦ ਵੀ ਕੀ ਕਾਰਨ ਨੇ ਜੋ BJP ਨੂੰ ਪੰਜਾਬ ਦੇ ਵਿੱਚ ਆਪਣੀ ਪਕੜ ਬਣਾਉਣ ਨੂੰ ਰੋਕ ਰਹੇ ਨੇ?
ਦੇਖੋ ਜੀ, ਅੱਜ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਨਾਲ ਗੱਠਜੋੜ ਦਾ ਹਿੱਸਾ ਸੀ, ਕਿਉਂਕਿ ਅਕਾਲੀ ਦਲ ਨੇ ਕਦੀ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨਾਂ ਹੀ ਨਹੀਂ ਲਿਆ ਜੀ। ਦੋ ਹਜ਼ਾਰ ਬਾਈ ਤੋਂ ਬਾਅਦ ਤੁਸੀਂ ਦੇਖੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਾਡਾ ਪੰਜਾਬ ਦੇ ਵਿੱਚ ਵੋਟ ਪਰਸੈਂਟੇਜ ਸਾਢੇ ਅਠਾਰਾਂ ਉੱਨੀ ਪਰਸੈਂਟ ਯਕਦਮ ਕਿਹਾ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਹੈ ਨਾ ਜੀ। ਤੇ ਹੁਣ ਦੋ ਹਜ਼ਾਰ ਚੌਵੀ ਤੋਂ ਬਾਅਦ ਆ ਦੋ ਹਜ਼ਾਰ ਇੱਕ ਸਾਲ ਦੇ ਵਿੱਚ ਤੁਸੀਂ ਤਰਨ ਤਾਰਨ ਵਿਧਾਨ ਸਭਾ ਦੀ, ਮੈਂ ਤੁਹਾਡੇ ਧਿਆਨ ਦੇ ਵਿੱਚ ਗੱਲ ਲਿਆਉਣੀ ਚਾਹੁੰਦਾ, ਕੋਈ ਇੱਕ ਪਿੰਡ ਨਹੀਂ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਨਾਂ ਕੇਡਰ ਸਟੈਂਡ ਹੋਇਆ ਹੋਵੇ। ਪਹਿਲਾਂ ਲੋਕ ਕਹਿੰਦੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਈ ਨਹੀਂ। ਤੁਸੀਂ ਤਰਨ ਤਾਰਨ ਵਿਧਾਨ ਸਭਾ ਦਾ ਕੋਈ ਇੱਕ ਪਿੰਡ ਗਿਣਾ ਦਿਓ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਕੇਡਰ ਨਾ ਹੋਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਲੋਕਾਂ ਨੇ ਤਰਨ ਤਾਰਨ ਵਿਧਾਨ ਸਭਾ ਦੇ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਪਿੰਡਾਂ ਦੇ ਪ੍ਰਮੁੱਖ ਸ਼ਖਸੀਅਤਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਕਿਉਂਕਿ ਇਹਨਾਂ ਲੋਕਾਂ ਨੇ ਬਹੁਤ ਕੂੜ ਪ੍ਰਚਾਰ ਕੀਤਾ ਸੀ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ, ਪਰ ਜਦੋਂ ਲੋਕਾਂ ਦੇ ਕੋਲ ਜਾਈਦਾ ਹੈ, ਭਾਰਤੀ ਜਨਤਾ ਪਾਰਟੀ ਦੇ ਦੂਜੇ ਸੂਬਿਆਂ ਬਾਰੇ ਜਿੱਥੇ ਜਿੱਥੇ ਲੋਕਾਂ ਨੇ ਮੌਕਾ ਦਿੱਤਾ ਹੈ, ਉਹਨਾਂ ਸੂਬਿਆਂ ਦੀ ਖੁਸ਼ਹਾਲੀ ਬਾਰੇ ਦੱਸਿਆ ਤੇ ਲੋਕਾਂ ਨੇ ਅੱਜ ਜਿਹੜਾ ਉਹ ਮਨ ਬਣਾ ਲਿਆ ਹੈ। ਵੱਡੀ ਗਿਣਤੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤਰਨ ਤਾਰਨ ਵਿਧਾਨ ਸਭਾ 'ਚ ਸ਼ਮੂਲੀਅਤ ਕੀਤੀ ਹੈ। ਹੁਣ ਇਹਨਾਂ ਲੋਕਾਂ ਦੇ ਕੋਈ ਕੂੜ ਪ੍ਰਚਾਰ ਕਰਨ ਦੇ ਨਾਲ ਲੋਕਾਂ ਦਾ ਮਨ ਨਹੀਂ ਬਦਲਣ ਵਾਲਾ। ਤੁਸੀਂ ਦੇਖਿਓ ਚੌਦਾਂ ਨਵੰਬਰ ਨੂੰ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਲੋਕ ਤਰਨ ਤਾਰਨ ਵਿਧਾਨ ਸਭਾ ਦੇ ਲੋਕ ਜਿਹੜੇ ਉਹ ਫਤਵਾ ਦੇਣ ਨੂੰ ਤਿਆਰ ਨੇ।
ਜਿਸ ਤਰ੍ਹਾਂ ਸੰਧੂ ਸਾਹਿਬ ਗੱਲਬਾਤ ਹੋ ਰਹੀ, ਤਾਂ ਜੇਕਰ ਤੁਸੀਂ ਇਹ ਵਿਧਾਨ ਸਭਾ ਦੀ ਸੀਟ ਜਿੱਤਦੇ ਹੋ ਔਰ ਡੇਢ ਸਾਲ ਦਾ ਸਮਾਂ ਤਕਰੀਬਨ ਤੁਹਾਡੇ ਕੋਲ ਹੋਵੇਗਾ, ਤਾਂ ਡੇਢ ਸਾਲ ਦੇ ਵਿੱਚ ਐਸਾ ਵਿਸ਼ੇਸ਼ ਕੀ ਤੁਸੀਂ ਇਸ ਹਲਕੇ ਲਈ ਕਰੋਗੇ?
ਦੇਖੋ ਜੀ, ਅੱਜ ਜਿਹੜਾ ਜ਼ਿਲ੍ਹਾ ਤਰਨ ਤਾਰਨ ਆ ਉਹ ਇੱਕ ਤਾਲਿਬਾਨ ਦਾ ਰੂਪ ਧਾਰਨ ਕਰ ਚੁੱਕਾ। ਲੋਕਾਂ ਦਾ ਜਿਹੜਾ ਮਨ ਹੈ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ, ਕਿਉਂਕਿ ਕੋਈ ਇੱਕ ਦਿਨ ਐਸਾ ਨਹੀਂ ਕਿ ਜਿੱਦਣ ਇੱਥੇ ਕੋਈ ਗੈਂਗਸਟਰਵਾਦ ਵੱਲੋਂ ਕੋਈ ਕਤਲੋ ਗਾਰਤ ਨਾ ਕੀਤੀ ਗਈ ਹੋਵੇ ਜਾਂ ਕੋਈ ਨਸ਼ੇ ਦੀ ਲਪੇਟ ਦੇ ਵਿੱਚ ਨਾ ਚੜ੍ਹਿਆ ਗਿਆ। ਕੋਈ ਇੱਦਾਂ ਦਾ ਦਿਨ ਨਹੀਂ। ਛੋਟੇ ਤੋਂ ਛੋਟੇ ਵਪਾਰੀ ਨੂੰ ਫਿਰੌਤੀਆਂ ਤੱਕ ਮੰਗੀਆਂ ਜਾ ਰਹੀਆਂ ਨੇ। ਬੇਰੁਜ਼ਗਾਰੀ ਦੀ ਦਲਦਲ ਦੇ ਵਿੱਚ ਸਾਡੇ ਨੌਜਵਾਨ ਫਸੇ ਨੇ। ਡਿਵੈਲਪਮੈਂਟ ਪੱਖੋਂ ਬਹੁਤ ਬੁਰਾ ਹਾਲ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵਿਸ਼ਵਾਸ ਨਹੀਂ, ਯਕੀਨ ਦਿਵਾਉਣਾ, ਕਿਉਂਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲਗਾਤਾਰ ਤੀਜੀ ਵਾਰਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੇ ਲੋਕਾਂ ਨੇ ਮਾਣ ਵਿਸ਼ਵਾਸ ਕਾਇਮ ਕੀਤਾ। ਜਿੱਥੇ ਵੀ ਲੋਕਾਂ ਨੇ ਇੱਕ ਵਾਰ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਨੂੰ ਫੁੱਲ ਨੂੰ ਖਿਲਣ ਦਾ ਮੌਕਾ ਦਿੱਤਾ ਹੈ, ਉੱਥੇ ਲਗਾਤਾਰ ਦਸ ਦਸ ਪੰਦਰਾਂ ਪੰਦਰਾਂ ਸਾਲ ਵੀਹ ਵੀਹ ਸਾਲ ਹੋ ਚੱਲੇ ਨੇ, ਲੋਕ ਲਗਾਤਾਰ ਜਿਹੜੀ ਵੋਟ ਆ ਉਹ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਬਾਹਾਂ ਨੂੰ ਮਜ਼ਬੂਤ ਕਰ ਰਹੇ। ਸਾਡੇ ਦਿਲ ਦੇ ਵਿੱਚ ਇੱਕ ਇੱਛਾ ਹੈ ਕਿ ਪਵਿੱਤਰ ਧਰਤੀ ਹੈ ਤਰਨ ਤਾਰਨ ਵਿਧਾਨ ਸਭਾ, ਗੁਰੂ ਕਿਰਪਾ ਕਰੇ ਚੌਦਾਂ ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਲੋਕ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਨੇ। ਅਸੀਂ ਆਪਣੇ ਇਲਾਕੇ 'ਚ ਚੰਗੀ ਇੰਡਸਟਰੀ ਲੈ ਕੇ ਆਵਾਂਗੇ, ਚੰਗੀ ਇੰਡਸਟਰੀ ਆਊਗੀ, ਲੋਕਾਂ ਨੂੰ ਰੋਜ਼ਗਾਰ ਮਿਲੂਗਾ, ਚੰਗਾ ਮੈਡੀਕਲ ਕਾਲਜ ਲੈ ਕੇ ਆਵਾਂਗੇ, ਚੰਗਾ ਖੇਡ ਸਟੇਡੀਅਮ ਲੈ ਕੇ ਆਵਾਂਗੇ। ਜਿੱਦਾਂ ਯੂਪੀ ਵਰਗੇ ਸੂਬਿਆਂ ਦੇ ਵਿੱਚ ਨਸ਼ੇ ਨੂੰ ਠੱਲ੍ਹ ਪਾਈ ਹੈ, ਗੈਂਗਸਟਰਵਾਦ ਖਤਮ ਕੀਤਾ, ਫਿਰੌਤੀਆਂ ਮੰਗਣ ਵਾਲਿਆਂ ਦਾ ਖਾਤਮਾ ਕੀਤਾ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਣਾ ਕਿ ਪਿਛਲੇ ਵੀਹ ਸਾਲਾਂ ਦੇ ਰੁਕੇ ਕੰਮ ਹੈ ਜਿਹੜੇ ਉਹ ਡੇਢ ਸਾਲ ਦੇ ਵਿੱਚ ਵਿੱਚ ਭਾਰਤੀ ਜਨਤਾ ਪਾਰਟੀ ਤਰਨ ਤਾਰਨ ਵਿਧਾਨ ਸਭਾ ਦੇ ਵਿੱਚ ਕਰਕੇ ਇੱਕ ਮੀਲ ਪੱਥਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤ ਪੰਜਾਬ ਦੇ ਵਿੱਚ ਸਰਕਾਰ ਲਿਆਉਣ ਨੂੰ ਤਿਆਰ ਬਾਏ ਤਿਆਰ ਸਾਬਤ ਹੋ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹਲਕੇ ਦੇ ਵਿੱਚ ਇੰਡਸਟਰੀ, ਮੈਡੀਕਲ ਕਾਲਜ, ਜੋ ਕਿ ਬੜੇ ਚੰਗੇ ਉਪਰਾਲੇ ਨੇ, ਅੱਛੇ ਅੱਛੀ ਗੱਲ ਹੈ, ਪਰ ਸਵਾਲ ਇਹ ਹੈ ਕਿ ਪ੍ਰੈਕਟੀਕਲ ਤੌਰ 'ਤੇ ਕਿ ਡੇਢ ਸਾਲ ਦੇ ਵਿੱਚ ਇਹ ਸਭ ਪੋਸੀਬਲ ਹੋ ਪਾਵੇਗਾ?
ਜੀ, ਭਾਰਤੀ ਜਨਤਾ ਪਾਰਟੀ ਕਦੀ ਦਾਅ ਲਾਉਣ ਵਾਲੀ ਰਾਜਨੀਤੀ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ ਜਿਹੜੀ ਵੀ ਜ਼ੁਬਾਨ ਦਿੰਦੀ ਹੈ, ਵਾਅਦਾ ਕਰਦੀ ਹੈ, ਉਹ ਪੂਰਾ ਕਰਦੀ। ਇਹਨਾਂ ਲੋਕਾਂ ਵਾਂਗੂ ਸਿਰਫ ਸ਼ਬਦਾਂ ਦੇ ਵਿੱਚ ਵਾਅਦੇ ਨਹੀਂ ਰਹਿੰਦੇ, ਹਕੀਕਤ ਦੇ ਉੱਤੇ ਭਾਰਤੀ ਜਨਤਾ ਪਾਰਟੀ ਕੰਮ ਕਰਕੇ ਵਿਖਾਉਂਦੀ ਹੈ। ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਅੱਜ ਜਦੋਂ ਲੋਕ ਚੋਣ ਨਿਸ਼ਾਨ ਕਮਲ ਦੇ ਫੁੱਲ 'ਤੇ ਵੋਟ ਪਾ ਕੇ ਉਹਨਾਂ ਦੀਆਂ ਬਾਹਾਂ ਨੂੰ ਮਜ਼ਬੂਤ ਕਰਨਗੇ, ਡੇਢ ਸਾਲ ਤਾਂ ਬਹੁਤ ਛੋਟੀ ਜਿਹੀ ਗੱਲ ਆ, ਤੁਸੀਂ ਦੇਖੋ ਖਜ਼ਾਨੇ ਦੇ ਮੂੰਹ ਖੁੱਲ੍ਹਣਗੇ ਤਰਨ ਤਾਰਨ ਵਿਧਾਨ ਸਭਾ।
ਜੀ, ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਇਸ ਤਰ੍ਹਾਂ ਆਪਾਂ ਜਾਣਦੇ ਵੀ ਇਸ ਸਮੇਂ ਜੋ ਇਹ ਅਜਨਾਲਾ ਹਲਕਾ ਹੈ ਔਰ ਹੜ੍ਹ ਨਾਲ ਕਿੰਨਾ ਨੁਕਸਾਨ ਹੋਇਆ, ਔਰ ਇਸ ਵਾਰ ਪੀਐਮ ਨੇ ਆਪ ਦੌਰਾ ਕੀਤਾ, ਸੋਲਾਂ ਸੌ ਕਰੋੜ ਪੈਕੇਟ ਦਾ ਐਲਾਨ ਕੀਤਾ, ਔਰ ਜੇ ਕਿਤੇ ਨਾ ਕਿਤੇ ਸਰਕਾਰ ਉਸ 'ਤੇ ਕੇਂਦਰ ਨੂੰ ਜਿਹੜੀ ਹੈ ਕਟਹਿਰੇ ਦੇ ਵਿੱਚ ਖੜ੍ਹਾ ਕਰ ਰਹੀ ਹੈ ਵੀ ਪੈਕੇਜ ਘੱਟ ਸੀ, ਔਰ ਉਸ 'ਤੇ ਹੁਣ ਪੰਜਾਬ ਸਰਕਾਰ ਇਹ ਸਵਾਲ ਖੜ੍ਹਾ ਕਰ ਰਹੀ ਵੀ ਹਾਲੇ ਤੱਕ ਜਿਹੜਾ ਹੈ ਸੋਲਾਂ ਸੌ ਕਰੋੜ ਪੈਕੇਜ ਦੀ ਹਾਲੇ ਤੱਕ ਇੱਕ ਕਿਸ਼ਤ ਨਹੀਂ ਆਈ ਹੈ। ਕੀ ਲੱਗਦਾ ਵੀ ਇਹ ਚੀਜ਼ ਕਿਤੇ ਨਾ ਕਿਤੇ ਜੋ ਸੋਲਾਂ ਸੌ ਕਰੋੜ ਦਾ ਪੈਕੇਜ ਹੈ ਤੁਹਾਡੀ ਚੋਣ ਮੁਹਿੰਮ ਦੇ ਵਿੱਚ ਵਿਘਨ ਤਾਂ ਨਹੀਂ ਪਾਵੇਗਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਲੋਕਾਂ ਨੂੰ ਗੁੰਮਰਾਹ ਕੀਤਾ। ਕੁਦਰਤੀ ਆਫਤ ਤੋਂ ਪਹਿਲਾਂ ਕੇਂਦਰ ਵੱਲੋਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪੈਸਾ ਸੀ ਇਹਨਾਂ ਦੇ ਕੋਲ, ਪੰਜਾਬ ਦੇ ਕੋਲ ਪਿਆ ਸੀ। ਕਿਉਂਕਿ ਕਿਤੇ ਵੀ ਕੁਦਰਤੀ ਆਫਤ ਦੇ ਨਾਲ ਸਮੇਂ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਵਿਗਿਆਨਿਕ ਮਾਹਰਾਂ ਦੇ ਨਾਲ ਕਿ ਤਿੰਨ ਮਹੀਨਿਆਂ ਬਾਅਦ ਬਾਰਿਸ਼ ਹੋਣ ਵਾਲੀ ਹੈ। ਇਹਨਾਂ ਲੋਕਾਂ ਨੇ ਪੰਜਾਬ ਦੇ ਪ੍ਰਤੀ ਕੋਈ ਆਪਣੀ ਸੁਹਿਰਦਤਾ ਦਿਖਾਈ ਨਹੀਂ। ਤੁਸੀਂ ਦੇਖਿਆ ਹੋਵੇਗਾ ਕਿ ਮਾਨਯੋਗ ਪਿਛਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਨੇ, ਸਾਡੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਤੱਥਾਂ ਤੇ ਅੰਕੜਿਆਂ ਦੇ ਆਧਾਰ 'ਤੇ ਗੱਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਇਹ ਦੱਸਿਆ ਜਾਵੇ ਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਵਾਸੀਆਂ ਨੂੰ ਕੁਦਰਤੀ ਆਫਤਾਂ ਨੂੰ ਨਿਪਟਾਉਣ ਵਾਸਤੇ ਮਿਲਿਆ ਸੀ, ਉਹ ਕਿੱਥੇ ਹੈ ਜੀ? ਇਹਨਾਂ ਲੋਕਾਂ ਕੋਲ ਅੱਜ ਤੱਕ ਉਸ ਚੀਜ਼ ਦਾ ਜਵਾਬ ਨਹੀਂ ਦਿੱਤਾ ਗਿਆ, ਕਿਉਂਕਿ ਪੈਸਾ ਕੇਂਦਰ ਵੱਲੋਂ ਅੱਜ ਦੀ ਡੇਟ 'ਚ ਵੀ ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਆ ਰਿਹਾ, ਪਰ ਜਿਹੜੇ ਕੰਮ ਵਾਸਤੇ ਪੈਸਾ ਕੇਂਦਰ ਸਰਕਾਰ ਭੇਜ ਰਹੀ ਹੈ ਉਸ ਕੰਮ ਵਾਸਤੇ ਪੈਸਾ ਵਰਤਿਆ ਹੀ ਨਹੀਂ ਜਾ ਰਿਹਾ, ਦੁਰਵਰਤੋਂ ਕੀਤੀ ਜਾ ਰਹੀ ਹੈ। ਤੁਸੀਂ ਸੋਲਾਂ ਸੌ ਕਰੋੜ ਦੀ ਗੱਲ ਕਰਦੇ ਹੋ, ਲੋਕ ਕਹਿੰਦੇ ਆ ਕਿ ਪੈਸਾ ਆਇਆ ਹੀ ਨਹੀਂ, ਤੇ ਤੁਹਾਡੇ ਸਾਹਮਣੇ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਕਲੀਅਰ ਕਰ ਚੁੱਕੇ ਨੇ ਕਿ ਅੱਠ ਸੌ ਕਰੋੜ ਰੁਪਈਆ ਅਸੀਂ ਭੇਜ ਦਿੱਤਾ ਹੈ। ਜਿੱਦਾਂ ਹੀ ਇਹ ਪੈਸਾ ਲੋਕਾਂ ਤੱਕ ਪਹੁੰਚਦਾ ਹੈ ਜਾਂ ਸਾਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਦਾ ਹੈ ਉਹ ਕਿੱਥੇ ਵਰਤਿਆ ਗਿਆ, ਕਿਉਂਕਿ ਅੱਜ ਤੱਕ ਇੱਦਾਂ ਦੀ ਕਦੇ ਵੀ ਕੋਈ ਗੱਲ ਨਹੀਂ ਤੁਹਾਡੇ ਸਾਹਮਣੇ ਆਈ ਹੋਊਗੀ ਕਿ ਕੇਂਦਰ ਨੇ ਕੋਈ ਐਲਾਨ ਕੀਤਾ ਤੇ ਉਹ ਮਿਲਿਆ ਨਹੀਂ, ਕਿਉਂਕਿ ਇਹ ਲੋਕ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਖਾਤਰ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਕੇਂਦਰ ਨੇ ਤੇ ਪਿਛਲੇ ਸਮੇਂ ਤੁਸੀਂ ਦੇਖਿਆ ਹੋਊਗਾ ਕਿ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਕਰੋੜਾਂ ਰੁਪਈਆ ਜਿਹੜਾ ਉਹ ਵਾਪਸ ਚਲਾ ਗਿਆ, ਇਹਨਾਂ ਲੋਕਾਂ ਕੋਲ ਟੈਂਡਰ ਹੀ ਨਹੀਂ ਲੱਗੇ, ਕਿਉਂਕਿ ਇਹ ਆਪਣੀਆਂ ਕਮਜ਼ੋਰੀਆਂ ਛੁਪਾਉਣ ਦੀ ਖਾਤਰ ਸਿਰਫ ਤੇ ਸਿਰਫ ਸ਼ਬਦਾਂ ਰਾਹੀਂ ਲੋਕਾਂ ਨੂੰ ਗੁੰਮਰਾਹ ਕਰਨ ਗੁੰਮਰਾਹ ਕਰ ਰਹੇ ਨੇ। ਸਾਡੇ ਤਰਨ ਤਾਰਨ ਵਾਸੀ ਜਿਹੜੇ ਇਹਨਾਂ ਦੇ ਗੁੰਮਰਾਹਕੁਨ ਪ੍ਰਚਾਰ ਦੇ ਵਿੱਚ ਨਹੀਂ ਆ ਸਕਦੇ। ਉਹਨਾਂ ਨੂੰ ਪਤਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨਿਰਵਿਘਨ ਕਿ ਬੇਸ਼ੱਕ ਹੌਲੀ ਹੌਲੀ ਸਾਡੀ ਪਾਰਟੀ ਦਾ ਵਿਸਤਾਰ ਨਜ਼ਰ ਆਇਆ, ਪਰ ਫਿਰ ਵੀ ਬਿਨਾਂ ਪੱਖਪਾਤ ਤੋਂ ਪੰਜਾਬ ਦੇ ਲਈ ਹਮੇਸ਼ਾ ਹੀ ਉਹ ਸੁਹਿਰਦਤਾ ਨਾਲ ਸੋਚਦੇ ਨੇ, ਪਿਆਰ ਕਰਦੇ ਨੇ, ਜਿਹੜੀ ਵੀ ਉਹ ਕਮਿਟਮੈਂਟ ਕਰਦੇ ਨੇ ਉਹ ਪੂਰਤੀ ਕਰਨ ਦੇ ਵਿੱਚ ਸਮਰੱਥ ਨੇ। ਇਹਨਾਂ ਲੋਕਾਂ ਦੇ ਕੂੜ ਪ੍ਰਚਾਰ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
ਅਖੀਰ ਦੇ ਵਿੱਚ ਸੰਧੂ ਸਾਹਿਬ, ਤਰਨ ਤਾਰਨ ਦੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਨਿਮਰਤਾ ਸਹਿਤ ਹੱਥ ਜੋੜ ਕੇ ਤਰਨ ਤਾਰਨ ਵਾਸੀਆਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਲਗਾਤਾਰ, ਕਿਉਂਕਿ ਦੋ ਹਜ਼ਾਰ ਬਾਈ ਦਸੰਬਰ ਦੇ ਕਰੀਬ ਮੈਨੂੰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਇਸ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਿਲੀ ਸੀ ਤੇ ਲਗਾਤਾਰ ਜ਼ਿਲ੍ਹਾ ਵਾਸੀਆਂ ਨੇ ਮੇਰਾ ਸਹਿਯੋਗ ਕੀਤਾ, ਵੱਡੀ ਗਿਣਤੀ ਦੇ ਵਿੱਚ ਪਿਆਰ ਦਿੱਤਾ, ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕੀਤੀਆਂ। ਉਸੇ ਗੱਲ ਦੇ ਅੱਜ ਵਿਸਤਾਰ ਨੂੰ ਵਧਾਉਂਦੇ ਆਇਆ ਕਿ ਜਿਸ ਦਿਨ ਦਾ ਜਿਮਨੀ ਚੋਣ ਦਾ ਆਗਾਜ਼ ਹੋਇਆ ਤੇ ਬੂਥ ਬੂਥ ਤੱਕ ਵਰਕਰਾਂ ਦੇ ਵਿੱਚ ਇੱਕ ਉਤਸ਼ਾਹ ਹੈ। ਜਿੱਥੇ ਵਰਕਰਾਂ ਤੋਂ ਉਤਸ਼ਾਹ, ਉੱਥੇ ਆਮ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਕਿ ਇਸ ਵਾਰ ਜਿਹੜੀ ਉਹ ਕਮਲ ਦੇ ਫੁੱਲ ਨੂੰ ਅਸੀਂ ਵੋਟ ਪਾਉਣ ਜਾ ਰਹੇ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਹੱਕ 'ਚ ਫਤਵਾ ਦੇਣ ਨੂੰ ਲੋਕ ਤਿਆਰ ਬਾਏ ਤਿਆਰ ਬੈਠੇ ਨੇ। ਮੈਂ ਫਿਰ ਵੀ ਸਮੁੱਚੇ ਵੋਟਰਾਂ, ਸਪੋਰਟਰਾਂ ਨੂੰ, ਆਮ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਵੱਲੋਂ ਆ ਰਹੀ ਇੱਕ ਇੱਕ ਸਹੂਲਤ ਜਿਹੜੀ ਉਹ ਸਾਡੇ ਘਰਾਂ ਤੱਕ ਪਹੁੰਚੇ, ਜੇ ਅਸੀਂ ਚਾਹੁੰਦੇ ਹਾਂ ਯੂਪੀ ਵਰਗੇ ਸੂਬਿਆਂ ਵਾਂਗ ਸਾਡੇ ਇਲਾਕੇ ਦੇ ਵਿੱਚੋਂ ਵੀ ਗੈਂਗਸਟਰਵਾਦ, ਨਸ਼ਾ, ਫਿਰੌਤੀਆਂ ਮੰਗਣ ਵਾਲਿਆਂ ਦਾ ਖਾਤਮਾ ਹੋਵੇ, ਸਾਡੇ ਇਲਾਕੇ ਦੇ ਵਿੱਚ ਵੀ ਇੰਡਸਟਰੀਆਂ ਆਉਣ, ਬੇਰੁਜ਼ਗਾਰੀ ਖਤਮ ਹੋਵੇ, ਸਾਡੀ ਵਿਧਾਨ ਸਭਾ ਵੀ ਤਰੱਕੀ ਤੇ ਖੁਸ਼ਹਾਲੀ ਦੇ ਰਸਤੇ ਤੇ ਲੋਕਾਂ ਦੇ ਵਿੱਚ ਇੱਕ ਉਦਾਹਰਨ ਬਣੇ, ਤੇ ਆਓ ਸਾਰੇ ਰਲ ਕੇ ਇੱਕ ਸੰਕਲਪ ਕਰੀਏ ਕਿ ਗਿਆਰਾਂ ਨਵੰਬਰ ਨੂੰ ਜਿਹੜੀ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਚੌਦਾਂ ਨਵੰਬਰ ਨੂੰ ਇੱਕ ਜਿਹੜੀ ਇਤਿਹਾਸਕ ਜਿੱਤ ਦਾ ਫਤਵਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਵਿੱਚ ਦਈਏ ਤੇ ਆਪਣੇ ਇਲਾਕੇ ਨੂੰ ਤਰੱਕੀ ਤੇ ਖੁਸ਼ਹਾਲੀ ਦੇ ਰਾਹਾਂ ਤੇ ਜੋੜੀਏ।
ਤਾਂ ਬਿਲਕੁਲ ਇਸ ਸਨ ਸਾਡੇ ਨਾਲ ਹਲਕਾ ਤਰਨ ਤਾਰਨ ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਗੱਲ ਰੱਖੀ ਕਿ ਵੀ ਇਹਨਾਂ ਚੋਣਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਭਾਜਪਾ ਦੇ ਹੱਕ ਵਿੱਚ ਉਤਰਨਗੇ, ਭਾ- ਭਾਜਪਾ ਦੇ ਜਿਹੜੇ ਨਾਲ ਖੜਨਗੇ ਔਰ ਅ, ਜੇਕਰ ਉਹਨਾਂ ਨੂੰ ਮੌਕਾ ਮਿਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਪ੍ਰੋਜੈਕਟ ਨੇ ਨੇ ਉਸ ਹਲਕੇ ਦੇ ਵਿੱਚ ਵੀ ਲਿਆਉਣਗੇ। ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਲਗਨ ਸੇਠ, Vasda Punjab.